ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਤੁਸੀਂ ਸੋਚਦੇ ਹੋਣੇ ਵੀ ਅੱਜ ਦੋਨੇ ਭੈਣਾਂ ਫੇਰ ਅਤਰੋ ਚਤਰੋ ਬਣੀਆਂ ਹੋਈਆਂ। ਇਹ ਅਤਰੋ ਚਤਰੋ ਅਸੀਂ ਇਸ ਕਰਕੇ ਬਣਨਾ ਤਾਂ ਥੋੜ੍ਹਾ ਜਿਹਾ ਲੇਟ ਹੋ ਗਈਆਂ, ਕਿਉਂਕਿ ਜੈਸਮੀਨ ਨੇ ਸਾਨੂੰ ਇਹ ਮਦਰ ਡੇ ਤੇ ਦਿੱਤੇ ਸੀਗੇ ਤੇ ਉਹ ਆਪ ਗਈ ਹੋਈ ਸੀ, ਇਸ ਕਰਕੇ ਅਸੀਂ ਪਾਏ ਨਹੀਂ। ਫਿਰ ਦੁਬਾਰਾ ਉਹਨੇ ਕੇਕ ਕੱਟਿਆ ਸੀ, ਫੇਰ ਨਹੀਂ ਪਾਏ। ਤੇ ਹੁਣ ਅੱਜ ਅਸੀਂ ਦੋਨੇ ਜਣੇ ਇੱਕ ਜਿਹੇ ਕਲਰ ਦੇ ਸੂਟ ਪਾ ਕੇ ਚੱਲੇ ਆ। ਬਈ ਇੱਕ ਸਾਡੇ ਨਾ ਮਤਲਬ ਆਪਣੇ ਵੀਡੀਓ ਦੇਖਣੇ ਵਾਲੇ ਗੈਸਟ ਆਏ ਸੀਗੇ, ਫੈਨ ਮਤਲਬ ਕਿ, ਹਾਂ, ਉਹਨਾਂ ਨੇ ਸਾਨੂੰ ਬਹੁਤ ਰਿਕੁਐਸਟ ਕਰੀ, ਕਹਿੰਦੇ ਮੈਂ ਇੱਕੋ ਗੱਲ ਕਹਿਣਾ ਤੁਹਾਨੂੰ ਵੀ ਤੁਸੀਂ ਉਹ ਫਿਲਮ ਜ਼ਰੂਰ ਦੇਖ ਕੇ ਆਉਣੀ ਹੈ।
ਛਿੰਦਾ ਛਿੰਦਾ
ਨੋ ਪਾਪਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਬੁਲਾ ਦੇ ਉਧਰ। ਸਤਿ ਸ਼੍ਰੀ ਅਕਾਲ।
ਹਾਂ, ਤੇ ਉਰੇ ਉਹਨਾਂ ਨੇ ਜ਼ਰੂਰ ਬੈਠ ਕੇ ਕਿਹਾ, ਦੁਬਾਰਾ ਫੇਰ ਜਾਂਦੇ ਵੇ ਕਹਿ ਕੇ ਗਏ, ਕਹਿੰਦੇ ਭੈਣ ਜੀ ਮੈਂ ਇੱਕੋ ਗੱਲ ਕਹਿਣਾ ਵੀ ਤੁਸੀਂ ਜ਼ਰੂਰ ਦੇਖ ਕੇ ਆਇਓ।
ਜਿਹੜੇ ਸਾਡੇ ਬੰਦੇ ਆ, ਤੁਰਤ ਪਰ ਮੰਨਦੇ ਆ।
ਤੇ ਅਸੀਂ ਬਹੁਤ ਜ਼ਿਆਦਾ
ਸਾਡੇ ਸਰਦਾਰ ਜੀ।
ਬਹੁਤ ਜ਼ਿਆਦਾ ਮਿੰਨਤਾਂ ਕਰੀਆਂ ਪਹਿਲਾਂ, ਵਿੱਕੀ ਮੰਨਿਆ ਨਹੀਂ ਹੈਗਾ। ਤੁਹਾਨੂੰ ਸਹੀ ਗੱਲ ਦੱਸੀਏ, ਮੈਂ ਇਹ ਕਰਨਾ, ਮੈਂ ਉਹ ਕਰਨਾ ਹੈ। ਵੀ ਚਲੋ ਉਹ ਤਾਂ ਮੰਨਿਆ ਵੀ ਘਰ ਦੇ ਕੰਮ ਨਹੀਂ ਮੁੱਕਦੇ ਹੁੰਦੇ, ਖਾਸ ਕਰਕੇ ਜਦੋਂ ਆਪਾਂ ਨੇ ਕਿਤੇ ਜਾਣਾ ਹੁੰਦਾ।
ਉਹ ਤਾਂ ਨਿਬੜਦੇ ਨਹੀਂ, ਜ਼ਿਆਦੇ ਆ ਜਾਂਦੇ।
ਹਾਂ, ਵੀ ਉਹ ਅਸੀਂ ਕੋਈ ਕੁਛ ਕਰੀਏ ਨਾ, ਜਦ ਤੱਕ ਬੈਠੇ ਆ, ਜਾਂ ਜਾਣਾ ਹੁੰਦਾ ਹੈ, ਫਿਰ ਆਟੋਮੈਟਿਕ ਉਹ ਕਰ ਲਓ, ਉਹ ਕਰ ਲਓ, ਉਹ ਕਰ ਲਓ, ਉਹ ਕਰ ਲਓ। ਜਾਨੂੰ ਇਹ ਵਿੱਕੀ ਹੁਣ ਅਸੀਂ ਮਨਾ ਲਿਆ ਜਾਣੀ ਔਖਾ ਸੌਖਾ। ਮਿਲੋ ਜੀ ਵਿੱਕੀ ਨੂੰ।
ਮੁੰਡਾ ਦੀ ਟੌਰ ਵੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਬਹੁਤ ਆ ਜੀ, ਗਰਮੀ ਤੋਂ ਬਚੋ, ਜਿਹੜੀ ਲੂ ਚੱਲਦੀ ਆ। ਪਰਮਾਤਮਾ ਕਰੇ ਵੀ ਕਿਤੇ ਮੀਂਹ ਪੈ ਜਾਵੇ, ਕਿਤੇ ਪੈ ਜਾਵੇ। ਹੁਣ ਮੈਂ ਇਹ ਤਾਂ ਕਹਿ ਨਹੀਂ ਸਕਦਾ ਵੀ ਮੇਰੇ ਕੋਲ ਪੈ ਜਾਵੇ। ਮੌਸਮ ਚੇਂਜ ਹੁੰਦਾ ਰਿਹਾ, ਹਵਾ ਠੰਡੀਆਂ ਠੰਡੀਆਂ ਹਵਾਵਾਂ ਦੇ ਬੁੱਲੇ ਹੁੰਦੇ ਰਹਿਣ, ਗਰਮ ਹਵਾ ਨਾ ਆਵੇ। ਤੇ ਇਹਨਾਂ ਨੇ ਗਰਾਰੀ ਫਸਾਈ ਵੀ ਹੈ ਜੀ ਅੱਜ 4 ਵਜੇ ਦੀ ਮੇਰੇ ਨਾਲ, ਵੀ ਜਾਣਾ, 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 ਜਾਣਾ ਲੈ ਲਓ ਜੀ। ਤੇ ਘੜੀ ਵੀ, ਕੱਪੜੇ ਵੀ ਆਪੇ ਪਾਤੇ, ਮੈਂ ਅਜੇ ਵੀਡੀਓ ਛੱਡਣੀ, ਲੇਟ ਹੋ ਗਿਆ ਮੈਂ ਵੀਡੀਓ ਛੱਡਣ ਦੇ ਚੱਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਵਿੱਚ ਯੋਗਦਾਨ ਪਾ ਰਹੀ ਹਾਂ, ਵੀਡੀਓ ਬਣਾ ਰਹੀ ਹਾਂ ਮੈਂ। ਚਾਚੇ ਦੇ ਅੱਜ ਸ਼ਾਹੀ ਬਾਹੀ ਠਾਠ ਦੇ ਨਾਲ ਪਹਿਲਾਂ ਤਾਂ ਖਾਣਾ ਪੇਸ਼ ਕੀਤਾ ਗਿਆ, ਕੜ੍ਹੀ ਚੌਲ। ਹੁਣ ਦੇਖ ਲਓ, ਐਨ ਢੰਗ ਦੇ ਨਾਲ ਕੱਪੜੇ ਫੜਾਏ ਗਏ, ਅੱਜ ਘੜੀ ਵੀ ਲਾਈ ਜਾ ਰਹੀ ਆ।
ਗੱਲ ਦੱਸਾਂ ਜੀ?
ਹਾਂਜੀ।
ਠੀਕ ਆ। ਹੁਣ ਮੈਨੂੰ ਪਤਾ ਕਿਆ ਲੱਗ ਰਿਹਾ, ਜਿਹੜੀ ਡੈਡੀ ਕੈਪਰੀ ਪਾਈ ਹੋਈ ਤੁਸੀਂ, ਮੇਰੀ ਪਾਈ ਹੋਈ ਆ। ਸੇਮ ਟੂ ਸੇਮ ਮਾਸੀ ਨੂੰ ਲਿਆ ਕੇ ਦਿੱਤੀ।
ਹੈਗੀ ਨਹੀਂ ਆਈ ਜੀ ਕੈਪਰੀ, ਹੈਗੀ ਨਹੀਂ, ਮੈਂ ਕਿ ਸਹੀ ਗੱਲ ਵੀ।
ਹਾਂ, ਹੈਗੀ ਤੇ ਜਾਣਦਾ ਹੈਗੀ।
ਮੁੰਡਾ ਹੋ ਗਿਆ ਜੀ ਜਵਾਨ, ਕਹਿੰਦੇ ਤਾਂ ਬਾਪ ਦੇ ਜੁੱਤੀ ਪੈ ਮੁੰਡੇ ਤੇ ਆਉਣ ਲੱਗ ਜਾਵੇ ਤਾਂ ਉਹ ਦੋਸਤ ਬਣ ਜਾਂਦਾ। ਇਹਦੇ ਵਾਸਤੇ ਅਸੀਂ ਲੱਭਣੀ ਜੀ ਕੁੜੀ ਹੁਣ। ਤੇ ਜੈਸਮੀਨ ਵਾਸਤੇ ਲੱਭ ਰਿਹਾ ਮੁੰਡਾ। ਹੁਣ ਦੇਖਦੇ ਵੀ ਪਹਿਲਾ ਮੋਰਚਾ ਕਿੱਧਰ ਵੱਜੂਗਾ, ਵੀ ਕਰਨ ਦਾ ਵੱਜੂਗਾ ਕਿ
ਬਾਈ, ਮੈਂ ਤਾਂ ਤਾਂ ਵਿਆਹ ਕਰਾਉਂਗੀ, ਪਹਿਲਾਂ ਭਾਬੀ ਆਵੇ।
ਨਹੀਂ, ਹਜੇ ਸਾਨੂੰ ਭਾਬੀ ਲੋੜ ਨਹੀਂ, ਸਾਡਾ ਮੁੰਡਾ ਛੋਟਾ ਹੈ।
ਚੱਲ ਪਾਪਾ ਦੇ ਲੋੜ ਆ।
ਪਾਪਾ।
ਪ੍ਰਾਹੁਣੇ ਦੀ ਲੋੜ ਆ ਨਾ, ਸਾਨੂੰ ਜਵਾਈ ਦੀ ਲੋੜ ਆ।
ਉਹ ਤੇ ਮੰਗੜੇ ਵਾਸਤੇ ਗੱਟੂ ਚ ਪਤੰਗ ਆ।
ਓਲੇ ਬਸ।
ਆਹੀ ਬਸ ਪੁੱਠੇ ਸਿੱਧੇ ਗੱਲਾਂ ਕਰੀ ਚੱਲ ਬਸ।
ਚੱਲ ਵੈਸੇ ਜਿਹੜਾ
ਟਾਈਮ, ਮੇਰੀ ਗੱਲ ਸੁਣੋ ਜੀ, ਜਾਣਾ 8 ਵੱਜ ਕੇ 20 ਮਿੰਟ ਹੋ ਗਏ, 8 ਵਜੇ ਮੈਂ ਵੀਡੀਓ ਛੱਡਦਾ ਹਾਂ ਤੇ 8:30 ਵਜੇ ਇਹਨਾਂ ਦੀ ਫਿਲਮ ਸ਼ੁਰੂ ਹੋਣੀ ਹੈ।
ਵਾਹ।
ਹੁਣ ਦੇਖ ਲਓ ਵੀ 10 ਮਿੰਟ ਦੇ ਵਿੱਚ ਕਿਆ ਹੋਣਾ ਕਿਆ ਨਹੀਂ, ਮੈਨੂੰ ਤਾਂ ਪਤਾ ਨਹੀਂ।
ਵੈਸੇ ਜੇ ਵਿਕਰਮ ਸਿੰਘ ਹਿੰਮਤ ਕਰੇ ਤਾਂ ਬਹੁਤ ਕੁਝ ਹੋ
ਸਭ ਕੁਝ ਹੋ ਸਕਦਾ।
ਦੁਨੀਆ ਇੱਧਰ ਦੀ ਇੱਧਰ ਕਰ ਸਕਦਾ।
ਉਧਰ ਤਾਂ ਦੇਖ ਲਓ।
ਦੀਦੀ, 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 ਚੱਲ ਮੈਂ ਗੱਟੂ ਪਤੰਗ ਨਹੀਂ ਲੈਣੇ, ਤੂੰ ਕੁਛ ਨਹੀਂ ਕਰੀ ਬਸ।
ਹਾਂ, ਠੀਕ ਆ।
ਹਾਏ।
ਹਾਂ, ਐਂ ਕਰੋ, ਲਾਈਟ ਚੱਕ ਲਓ ਇੱਕ ਨਾਲ, ਉਹ ਪਈ ਆ ਪਿੱਛੇ।
ਵਧੀਆ ਗੱਲ
ਲਾਈਟ ਚਾਰਜ ਨਹੀਂ ਹੈਗੀ ਉਹ।
Love you.
Charge ਵੀ ਲਾਉਣੀ ਕਿਸੇ ਨੇ।
ਮਾੜੀ ਮੋਟੀ ਗੱਡੀ ਚਲਾ ਲਓ।
ਲਵ you, ਤੈਨੂੰ ਟਰੱਕ ਭਰ ਕੇ ਦੇਖੀ ਪਤਾ ਨਹੀਂ।
ਇੱਧਰ ਇਹਨੂੰ ਪਤਾ ਨਹੀਂ ਕਿਆ ਸੁੱਝੀ ਜਾਂਦਾ ਇੱਧਰ ਸਾਡਾ ਪੁੱਤ।
ਚੱਲੂਗੀ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਵਾਲੀ।
ਕਰਨ।
ਹੁਣ ਤਾਂ ਟਿਕਟਾਂ ਵਾਲਾ ਸਫ਼ਰ।
ਇੱਧਰ ਤਾਂ ਕਹੀ ਜਾਣੇ ਆ।
ਨੱਚ ਨੱਚ।
ਜੇ ਤਾਂ ਜਹਾਜ਼ ਜਹੂਜ਼ 'ਚ ਜਾਣਾ ਹੋਵੇ ਫੇਰ ਤਾਂ ਟਿਕਟਾਂ ਦਾ ਕੰਮ ਆ, ਹੁਣ ਤਾਂ ਗੱਡੀਆਂ ਆਪਣੀ ਘਰ ਘਰ।
ਆ ਵੀ ਨੱਚੂਗੀ।
ਹਾਏ, ਚੱਲੂਗੀ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ।
ਟਿਕਟਾਂ ਤਾਂ ਚਾਰ ਪੰਜ ਲੈਣੀਆਂ ਪੈਣੀਆਂ ਥੀਏਟਰ ਦੀਆਂ। ਹੁਣ ਪਤਾ ਨਹੀਂ ਵੀ ਕਿਆ ਰੇਟ ਹੋਣਾ ਕਿਆ ਨਹੀਂ, ਇਹ ਤਾਂ ਉੱਥੇ ਜਾ ਕੇ ਪਤਾ ਲੱਗੂਗਾ।
ਚਲੋ ਫਿਰ, ਚਲੋ ਫਟਾਫਟ ਨਿਕਲੋ ਨਾ।
ਅਸੀਂ ਡੈਡੀ ਨੂੰ ਮਨਾਇਆ ਪਤਾ ਕਿਵੇਂ? ਡੈਡੀ ਪਹਿਲਾਂ ਮੰਨਣਾ ਨਹੀਂ ਤਾ ਬਾਈ। ਡੈਡੀ ਥੱਲੇ ਤਾ, ਅਸੀਂ ਫੋਨ ਲਾਇਆ, ਡੈਡੀ ਕਹਿੰਦਾ ਐਨੇ ਪੈਸੇ ਖਾ ਤੋਂ ਦੇਣੇ, ਤੁਸੀਂ ਉੱਪਰ ਤੇ ਰੋਟੀ ਖਾਣੀ, ਆਹ ਟਿਕਟਾਂ ਲੈਣੀਆਂ।
ਇੱਧਰ ਇੰਨਾ ਪਿਆਰ ਕਰਦਾ, ਇਹ ਟੈਗ ਵੀ ਨਹੀਂ ਤਾਰਦਾ।
ਨਹੀਂ, ਰੋਟੀ ਤਾਂ ਅਸੀਂ ਖਾ ਲਈ, ਬਾਕੀ ਹੋਰ ਸਾਡੀ ਕੋਈ ਗਲਤ।
ਗੱਲ ਸੁਣੋ ਫਿਰ ਬਾਈ, ਫਿਰ ਅਸੀਂ ਕੜ੍ਹੀ ਚੌਲ ਤਾਂ ਉਹਨੇ ਖਾ ਲਏ ਬਾਈ ਰੱਜ। ਠੀਕ ਆ, ਉਹ ਤੋਂ ਬਾਅਦ ਅਸੀਂ ਫੋਨ ਕਰਿਆ ਡੈਡੀ ਨੂੰ, ਡੈਡੀ ਕਹਿੰਦਾ ਹਾਂ। ਅਸੀਂ ਕਿਹਾ ਚਲੋ ਫਿਲਮ ਦੇਖਣ ਨੂੰ। ਡੈਡੀ ਕਹਿੰਦਾ ਮੈਂ ਹੁਣ ਨਹੀਂ ਜਾਣਾ, ਇੱਕ ਤਾਂ ਫਿਲਮ ਦੇਖਣ ਦੇ ਪੈਸੇ, ਉੱਪਰ ਤੇ ਰੋਟੀ ਖਾਣ ਦੇ ਪੈਸੇ।
ਅਸੀਂ ਕਿਹਾ ਰੋਟੀ ਖਾ ਲਈ।
ਮੈਂ ਕਿਹਾ ਰੋਟੀ ਖਾ ਲਈ। ਡੈਡੀ ਕਹਿੰਦਾ ਤਾਂ ਵੀ ਨਹੀਂ ਲੈ ਕੇ ਜਾਣਾ। ਮੈਂ ਕਿਹਾ, ਮੈਂ ਮਜ਼ਾਕ ਮਾ ਕਹਿੰਦਾ ਡੈਡੀ ਨੂੰ, ਡੈਡੀ ਨੂੰ ਹੁਣ ਦੇਖੀ ਗੁੱਸਾ ਪੱਕਾ ਆਣਾ।
ਨਹੀਂ, ਸੱਚੀ ਗੱਲ ਬੋਲਦੇ, ਮੈਂ ਖੜੀ ਹਾਂ, ਸੱਚੀ ਗੱਲ ਬੋਲਦੇ।
ਦੱਸਤਾ ਨੇ।
ਮੈਂ ਕਿਹਾ ਡੈਡੀ ਨੂੰ ਟਿਕਟਾਂ ਬੁੱਕ ਕਰਾਤੀਆਂ।
ਲੈਣੀਆਂ।
ਤੁਹਾਨੂੰ ਮਿਲਣੀਆਂ ਵੀ ਨਹੀਂ, ਤੁਹਾਨੂੰ ਇਹ ਦੱਸਦਾ। ਚਲੋ ਆ ਜਾਓ, ਆ ਜਾਓ।
ਨਹੀਂ, ਮਾੜੀ ਗੱਲ ਈ। ਚਲੋ, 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 ਛੇਤੀ ਨੂੰ।
ਪਹਿਲੀ ਵਾਰ ਦੇਖਿਆ ਡੈਡੀ ਅੱਧਾ ਵਾਲਾ।
ਮੈਨੂੰ ਤਾਂ ਇੱਕ ਗਾਣਾ ਚੜ੍ਹ ਜਾਂਦਾ ਮੂੰਹ ਤੇ, ਚੱਲੂਗੀ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ।
ਲਾਈਟ ਬੰਦ ਕਰ ਦਿਓ, ਏਸੀ ਬੰਦ ਕਰ ਦਿਓ।
ਰੀਤ ਦੇਖੋ ਇੱਧਰ।
ਆ ਦੁੱਧ ਰੱਖ ਦਿਓ।
ਚੱਲੂਗੀ ਚੱਲੂਗੀ ਨਾਲ ਤੇਰੇ ਟਿਕਟਾਂ ਦੋ ਲੈ ਲਈ।
ਦੀਦੀ, ਮੰਮਾ ਨੂੰ ਬੁਲਾਈਂ।
ਮੰਮੀ।
ਜਾਗ ਲਾ ਮਾੜੇ ਜਿਹੇ ਕਲਿੱਪ ਥੱਲੇ ਰੱਖ ਕੇ ਜਾਗ ਲਾ।
ਇਹ ਆ ਕੇ ਲਾ ਗਰਮ ਬਹੁਤ।
ਹਾਂ, ਹਾਂ।
ਰੱਖ ਦੋ, ਰੱਖ ਦੋ, ਜਾਗ ਲਾ ਦੋ ਨਾਲੇ। ਕਰਨ, ਤੂੰ ਗੱਡੀ 'ਚ ਬੈਠ ਜਾ ਕੇ ਪੁੱਤ ਜਾਨੂ। ਆਹ ਗਲਾਸ
ਲੈ ਲੈ ਤੇ ਪਾਣੀ ਲੈ।
ਆ ਫਿਰ ਇੰਨੇ ਗਲਾਸ ਕਾਹਤੇ ਲੈਣ ਲੱਗਿਆ ਇਹ?
ਤਿੰਨ ਗਲਾਸ ਮੈਂ ਤੇ ਮੰਮੀ ਨੇ।
ਉਹ ਲੈ ਕੇ ਜਾ, ਠੰਡਾ ਏ। ਓਏ, ਲਾ ਵੀ ਦਿੱਤਾ ਇੰਨੀ ਛੇਤੀ, ਵਿੱਚ ਦਹੀਂ ਪਾਉਣਾ ਤਾਂ ਉਹ।
ਆ ਪਿੱਛੇ।
ਘੁਮਾਤਾ ਮੈਂ।
ਛੱਡ ਦੀਦੀ।
ਆ ਗੱਡੀ 'ਚ ਗਲਾਸ ਪਹਿਲੇ ਹੀ ਬਹੁਤ ਪਏ।
ਬਸ ਇਹ ਮੰਨਦਾ ਹੀ ਨਹੀਂ ਹੈਗਾ।
ਹਾਂ।
ਠੰਡਾ ਪਾਣੀ ਤਾਂ ਲੈ ਲੈ।
ਯਾਰ, ਗੱਡੀ 'ਚ ਗਲਾਸ ਹੀ
ਨਹੀਂ, ਮੈਂ ਖੋਤੇ ਹਾਂ ਨਾ, ਲੈ ਕੇ ਨਹੀਂ ਹੋਣੇ ਕੱਢ ਕੇ।
ਭਾਂਬਰੀ ਆ ਜਾਂਦੇ।
ਲੈ।
ਆ ਜਾਓ।
ਏ, ਇਹ ਕੱਢਣੇ ਭੁੱਲ ਜਾਂਦੇ।
ਆ ਜਾਓ, ਆ ਜਾਓ, ਤੁਸੀਂ ਆ ਜਾਓ।
ਕੋਈ ਕਿੱਥੇ ਆ?
ਉਹ ਚੱਲ ਬੱਸ ਕਰ।
ਓਏ, ਚੱਲੂੰਗੀ, ਚੱਲੂੰਗੀ।
ਇਹ ਸੰਦੀਪ।
ਆ ਜਾਓ। ਇਹ ਮੈਂ ਤਾਂ ਆਪ ਚੱਪਲਾਂ 'ਚ ਹੋਈ ਵੀ ਆ। ਇਹ ਕੋਈ ਨਹੀਂ, ਹੁਣ ਚੱਪਲਾਂ 'ਚ ਚੱਲੂ ਮੈਂ ਤਾਂ। ਹਾਂ, ਕਿਹੜੇ ਕੋਈ ਕੁਛ ਕਹਿਣ ਲੱਗਿਆ ਏ। ਆ ਜਾਓ ਤੁਸੀਂ ਸਾਰੇ ਜਾਣੇ।
ਚੱਲੂੰਗੀ, ਚੱਲੂੰਗੀ ਨਾਲ ਤੇਰੇ।
ਚਲੋ, ਚਲੋ। ਚਲੋ, ਚਲੋ, ਬੈਠੋ, ਬੈਠੋ। ਕਰਨ।
ਜਾਣਾ ਬਾਈ।
ਪਹੁੰਚ ਗਏ ਜੀ ਅਸੀਂ ਸਿਨੇਮੇ ਦੇ ਵਿੱਚ। ਇਹ ਹੈਗਾ ਭੱਠਾ ਸਾਹਿਬ JR ਹੈ।
ਜੱਟ ਵਿਗੜ ਗਿਆ, ਬਿੱਲੀਆਂ ਅੱਖਾਂ ਦੇ ਵਿੱਚ ਰੜਕ।
ਅੱਛਾ, ਠੀਕ ਆ। ਅਸੀਂ ਤਾਂ ਕੋਈ ਹੋਰ ਦੇਖਣ ਆਏ ਆ ਬਟ।
ਛਿੰਦਾ ਛਿੰਦਾ ਨੋ ਪਾਪਾ।
ਛਿੰਦਾ ਛਿੰਦਾ ਨੋ ਪਾਪਾ।
ਛਿੰਦਾ ਛਿੰਦਾ ਹੈ ਪਾਪਾ।
ਹੈਗਾ ਤਾਂ ਹੈਗਾ, ਲੱਗਦਾ ਤਾਂ ਪਾਪਾ ਹੀ ਆ।
ਛਿੰਦਾ ਛਿੰਦਾ ਨੋ ਪਾਪਾ।
ਛਿੰਦਾ ਛਿੰਦਾ ਜੱਸ ਪਾਪਾ ਹੈ।
ਚਲੋ ਠੀਕ ਆ, ਟਿਕਟਾਂ ਕਰਾਓ।
ਪਹੁੰਚ ਗਏ ਜੀ ਥੀਏਟਰ 'ਚ।
ਟਿਕਟਾਂ ਕਰਾਓ ਜੀ ਗੂਗਲ।
ਮੈਂ ਨਹੀਂ, ਪੈਸੇ ਦੇ ਕੇ ਆਇਆ ਆਪਣਾ। ਤੁਸੀਂ ਪਹਿਲਾਂ ਕਿਹਾ ਵੀ ਖਰਚਾ ਅਸੀਂ ਕਰਨਾ, ਮੇਰੇ ਕੋਲ ਕੋਈ ਰੁਪਈਆ ਨਹੀਂ। ਇਹੋ ਜੀ ਹੈ।
ਇਹ ਮਾਸੀ।
ਚਲੋ ਠੀਕ ਆ।
ਆਏਂ ਕਰ, ਉਧਾਰ ਕਰ ਲਾ।
ਹਾਂ।
ਉਧਾਰ
ਡੈਡੀ, ਇੱਧਰ ਦੇਖੋ, ਆਪਾਂ ਤਾਂ ਦੇਖਦੇ ਉਹ ਟੀਵੀ ਵਾਲਾ ਕਾਰਟੂਨ ਛੋਟਾ ਭੀਮ, ਉਹਦਾ ਦੇਖੋ ਮੂਵੀ ਰਿਲੀਜ਼ ਹੋਈ ਹੋਈ ਛੋਟਾ ਭੀਮ। ਛੋਟਾ ਭੀਮ ਮੂਵੀ।
ਕਿਹਦੇ ਨਾਲ ਉਧਾਰ ਕਰਨਾ, ਮੇਰੇ ਨਾਲ ਕਿ ਕਰਨਾ ਤੁਹਾਡੇ ਨਾਲ?
ਮੈਂ ਕਿਸੇ ਨਾਲ ਵੀ ਨਹੀਂ ਕਰਦਾ, 1 ਰੁਪਏ ਦਾ ਨਹੀਂ ਕਰਦਾ।
ਡੈਡੀ, ਉਹ ਦੇਖੋ ਛੋਟਾ ਭੀਮ।
ਉਹ ਤੂੰ ਭੀਮ ਨੂੰ ਕਿੱਥੇ ਬਸ ਫੜ ਕੇ ਬਹਿ ਗਿਆ।
ਨਹੀਂ ਹੁਣ।
ਹਾਂ।
ਛੋਟਾ ਭੀਮ।
ਪਤਾ ਨਹੀਂ ਕਿਆ ਕਰਨਾ ਛੋਟੇ ਭੀਮ।
ਚਲੋ ਕਰੋ।
ਉਧਾਰ ਵਾਲਾ ਕੰਮ ਕੋਈ ਨਹੀਂ, ਇਹ ਨਹੀਂ ਉਧਾਰ ਦੂਰ ਰੱਖਦੇ ਰਹੇ, ਕੈਸ਼ ਲੈਣਾ। ਦੇਖੀ ਪੁੱਤ।
ਪਲੀਜ਼ ਯਾਰ।
ਦਿਮਾਗ ਨਹੀਂ ਖਰਾਬ ਕਰਨਾ।
ਚਲੋ ਫਿਰ ਆ ਜਾਓ, ਟਿਕਟ ਤਾਂ ਕਰਾਓ। ਕਿੰਨੇ ਦੀ?
ਟਿਕਟ ਪੁੱਛੋ ਪਹਿਲਾਂ ਉਹਨੂੰ, ਛਿੰਦਾ ਛਿੰਦਾ ਹੈਗੀ ਆ? ਜੇ ਛਿੰਦਾ ਛਿੰਦਾ ਨਾ ਹੋਈ ਫਿਰ ਜੀ ਜੱਟ ਵਿਗੜ ਗਿਆ ਲਾ ਲਓ ਕੋਈ।
ਇਹ ਵੀ ਬਹੁਤ ਸੋਹਣੀ ਫਿਲਮ ਆ, ਜੇ ਜੱਟ ਵਿਗੜ ਗਿਆ।
Ticket counter.
ਕਿਆ ਤਾਂ ਅਸੀਂ ਹੈਗੇ ਆ, ਸਮਝ ਲਓ ਪੰਜ ਜਣੇ ਆ।
ਉਹ ਲੇਟ ਸ਼ੁਰੂ ਹੋਣੀ ਆ, ਕੋਈ ਫਾਇਦਾ ਨਹੀਂ ਉਹਦਾ ਤਾਂ।
ਕਿਹੜੀ?
ਜੇ ਜੱਟ ਵਿਗੜ ਗਿਆ, ਉਹ ਲੇਟ ਸ਼ੁਰੂ ਹੋਣੀ, ਕਹਿੰਦਾ ਨਹੀਂ ਵੀਰਾ ਉੱਧਰ।
ਦੇਖੋ ਮੈਂ
ਕਿਹੜੀ ਦੇਖਣੀ ਹੁਣ ਦੱਸੋ?
ਤੁਸੀਂ ਜਿਹੜਾ ਦੇਖ
ਛਿੰਦਾ ਛਿੰਦਾ ਦੇਖ।
ਛਿੰਦੇ ਛਿੰਦੇ ਵਾਲੀ ਲਾ ਲਓ।
ਜੇ ਜੱਟ ਵਿਗੜ ਗਿਆ, ਮੈਂ ਫੇਰ ਦੇਖ ਜੂਗਾ।
ਲੈ, ਵੈਸੇ ਅਸੀਂ ਤੁਹਾਨੂੰ ਸੱਚੀ ਗੱਲ ਦੱਸੀਏ, ਤਿੰਨ ਹੈਗੀਆਂ, ਤਿੰਨ ਟਿਕਟਾਂ ਹੈਗੀਆਂ ਜੇ ਜੱਟ ਵਿਗੜ ਗਏ ਦੀਆਂ, ਇਹ ਦੋ ਹੈ ਛਿੰਦਾ ਛਿੰਦਾ ਵਾਲੀਆਂ। ਤੁਹਾਨੂੰ ਸੱਚੀ ਗੱਲ ਦੱਸੀਏ।
ਦੇਖ ਲੈਂਦੇ ਆ ਤੁਹਾਡੇ ਨਾਲ, ਜ਼ਰੂਰੀ ਤਾਂ ਨਹੀਂ ਹੈਗਾ ਅਸੀਂ ਤਾਂ ਸਾਰੇ ਟੱਬਰ ਦੇ ਨਾਲ ਚੱਲਦੇ।
ਫਿਰ ਆ ਕੇ ਤੁਸੀਂ ਲੰਗਰ ਛਕਿਆ ਫਿਰ।
ਮੈਂ ਤਾਂ ਬਈ ਦੋ ਆਏ ਦੇਖਣੀ ਸੀ।
ਚੱਲ ਛਿੰਦੇ ਛਿੰਦੇ।
ਛਿੰਦੇ ਵਾਲੀ ਉਹ ਲਾ ਲਓ, ਕੋਈ ਨਹੀਂ।
ਛਿੰਦਾ ਦੀ ਦੇ ਦਿਓ। ਹਾਂਜੀ, ਪੰਜ ਜਣੇ ਅਸੀਂ ਬਸ। ਸਿਲਵਰ ਦਾ ਮਤਲਬ ਕੀ ਹੈ? ਗੋਲਡ। ਹਾਂਜੀ।
ਟੌਪ ਲਾ ਲਓ।
ਸਿਲਵਰ ਦੇ ਦੋ, ਮਿਡਲ ਚ ਬਹਿ ਕੇ ਦੇਖ ਲਾਂਗੇ, ਨੋ ਪ੍ਰੋਬਲਮ।
ਹਾਂ।
ਕੋਈ ਚੱਕਰ ਨਹੀਂ ਹੈਗਾ।
ਦੇਖ ਲਾਂਗੇ।
ਹਾਂ।
ਇੱਕ ਦੀ ਤੇ ਕਰਾ ਦਿਓ।
ਦੋ ਜੀ, 1000 ਰੁਪਇਆ ਦੋ।
ਵਾਹ।
ਦੇਖਣਾ ਪੈਣਾ ਜੀ।
ਆ ਲੈ ਯਾਰ, ਇਹਨਾਂ ਨੂੰ ਮੈਨੂੰ ਪਤਾ ਵੀ ਇਹਨਾਂ ਦੇ ਲੱਛਣ ਹੈ ਜੀ, ਇਹ ਦੇਖਣਾ ਹੁਣ ਦੇਖਣਾ ਪੈਣਾ।
ਧਿਆਨ ਕਰ ਲੈ ਦੇਖੋ।
ਬਈ 20 ਰੁਪਏ।
ਦੇਖਦੇ ਮਿਲਦੇ ਆ।
20 ਰੁਪਏ ਇੰਨੇ ਜ਼ਿਆਦਾ।
ਕਿੰਨੇ? 900।
ਫੇਰ 20 ਰੁਪਏ ਨਿਕਲੇ।
ਦੇਖਦੇ ਮਿਲਦੇ ਆ।
50 ਰੁਪਏ।
900।
ਹੈ ਹੀ ਨਹੀਂ ਯਾਰ, ਹੈ ਹੀ ਡੈਡੀ ਦੇ।
ਨਹੀਂ, ਤੁਹਾਨੂੰ ਪਤਾ ਫਿਲਮ 'ਚ ਕੌਣ ਕੌਣ ਆ? ਗਿੱਪੀ ਗਰੇਵਾਲ, ਉਹਦਾ ਰੀਅਲ ਮੁੰਡਾ, ਤੇ ਉਹ ਰਿਸ਼ਤਾ ਕਿਆ ਕਹਿਲਾਤਾ ਦੀ ਅਕਸ਼ਰਾ, ਜਿਹਨੂੰ ਮੰਮੀ ਗਾਲਾਂ ਕੱਢੀ ਜਾਂਦੀ ਆ, ਮੈਨੂੰ ਇੱਕੋ ਦੇਖੀ ਜਾਂਦੀ ਆ, ਇੱਕੋ ਦੇਖੀ ਜਾਂਦੀ ਆ। ਉਹ ਆ ਦੇਖੋ।
ਚੱਲ।
ਫਿਰ ਫਾਇਦਾ ਕਿਆ ਹੈ ਅਕਸ਼ਰਾ?
ਲੋ ਜੀ, ਮੈਨੂੰ ਮੈਨੂੰ ਲਵਾਤਾ ਜੀ ਇਹਨਾਂ ਨੇ ਟੀਕਾ।
ਆਹ ਦੇਖੋ ਛੋਟਾ ਭੀਮ।
ਹਾਂ, ਕਿੱਧਰ? ਕਿਆ ਕਿਆ ਹੈ?
ਆਹ ਦੇਖੋ ਛੋਟਾ ਭੀਮ ਦੀ ਮੂਵੀ।
ਇਹਨੂੰ ਕਿਆ ਪਤਾ ਛੋਟਾ ਭੀਮ ਕਿਹੜਾ? ਇਹਨੂੰ ਤਾਂ ਛੋਟਾ ਭੀਮ ਦੱਸੀ।
ਉੱਪਰ।
ਲੈ।
ਛੋਟਾ ਭੀਮ।
ਝੂਠਾ ਛੋਟਾ ਭੀਮ ਦੇਖਿਆ ਇਹਦੇ ਚ, ਇਹੋ ਜਿਹਾ ਤਾਂ ਹੈ ਨਹੀਂ ਉਹ। ਔਰ ਗੱਡੀ ਦੇ ਟਿਕਟ ਵਗੈਰਾ।
ਡੈਡੀ ਕਹੇਗਾ ਫਿਰ।
Okay, okay.
ਚਲੋ ਫਿਰ।
ਵਿੱਚੇ ਆਓ ਤੁਸੀਂ, ਉਹਨਾਂ ਟਿਕਟ ਨੰਬਰ ਦੇ ਦਿੱਤਾ ਤੁਹਾਨੂੰ, ਬਸ ਪਹੁੰਚੋ ਤੁਸੀਂ ਇੱਥੇ ਤਾਂ। ਹੁਣ ਚੈਕਿੰਗ ਕਰਾਓ ਆਪਣੀ ਇੱਕ ਵਾਰ। ਚਲੋ ਅੰਦਰ ਆਓ ਜੀ, ਚਲੋ। ਤੇ ਮਾਰੂਗੀ ਟੀਟੀ, ਮਾਰੂਗੀ ਜੀ, ਟੀਟੀ ਨਹੀਂ ਮਾਰੂਗੀ ਇਹ?
चार्ज नहीं करेंगे।
ਅੱਛਾ।
थोड़ी वेट कर लो।
ਠੀਕ ਹੈ, ਠੀਕ ਹੈ ਜੀ, ਵੇਟ ਕਰ ਲੈਂਦੇ ਹਾਂ ਜ਼ਰੂਰ।
ਮਸਤਾਨੇ ਫਿਲਮ ਦਾ ਪੋਸਟਰ, ਵਾਹ ਵਾਹ ਵਾਹ।
ਮਸਤਾਨੇ।
ਕੁੜੀ ਹਰਿਆਣੇ ਵਾਲੀ।
ਲਓ ਜੀ। ਬਦਲ ਗਿਆ ਰੰਗ।
ਕਿੰਨਾ?
ਸਕੂਲ ਦੇ ਭੱਜ ਕੇ ਆਉਂਦੇ ਹੁੰਦੇ ਤੇ ਜਦ ਤਾਂ ਇੱਧਰਲੀ ਸਾਈਡ ਕੱਲੀ ਇੱਕ ਫਿਲਮ ਲੱਗਦੀ ਹੁੰਦੀ ਸੀ ਬਹੁਤ।
ਪੜ੍ਹਾਈ ਕਰੀ ਨਹੀਂ ਹੈਗੀ, ਆਹੀ ਕੰਮ ਕਰ।
ਸਕੂਲ ਆ ਜਾਂਦੇ ਤੇ।
ਸਕੂਲ ਤੋਂ ਆ ਜਾਂਦੇ ਤੇ ਰੋਪੜ ਨੂੰ ਭੱਜ ਕੇ ਕਦੇ ਆ।
ਦਰਸ਼ਕ ਆਪਣਾ ਮੋਬਾਈਲ, ਬੈਗ ਅਤੇ ਪੈਸਿਆਂ ਦੀ ਸਾਂਭ ਖੁਦ ਹੀ ਜ਼ਿੰਮੇਵਾਰ ਹਨ।
ਵੈਸੇ ਤਾਂ ਇੱਥੇ CCTV ਕੈਮਰੇ ਲੱਗੇ ਹੋਏ ਆ, ਪਰ ਫਿਰ ਵੀ ਕਹਿੰਦੇ ਵੀ ਆਪਣਾ ਧਿਆਨ ਰੱਖੋ ਭਾਈ, ਠੀਕ ਹੈ।
ਸਮਝ ਲਓ ਵੀ ਪੂਰੇ ਤੁਹਾਡੇ ਕੋਲ 10 ਮੀਟਰ ਤੇ। ਕਿਆ ਇਹ? ਇਹ ਲੈ, ਇਹ ਜ਼ਿਆਦਾ ਅੰਗਰੇਜ਼ੀ ਪੜ੍ਹਨ ਲੱਗ ਜਾਂਦੀ ਹੈ। ਕਿਆ? ਹਾਂ, ਕਿਆ ਹੈ? ਕਿਆ?
ਉਹ ਦੇਖ ਲੈ। ਕਿਆ ਹੈ ਉੱਤੇ?
ਕਿਆ ਹੈ?
ਛੱਡਿਓ, ਛੱਡਿਓ, ਥੱਲੇ। ਨਹੀਂ, ਥੱਲੇ ਛੱਡਿਓ, ਕਿਆ ਕਹਿੰਦੀ ਹੈ ਇਹ?
ਚੱਲ ਦੇਖ ਲੈ, ਕਿਆ ਦੇਖਣਾ ਫਿਰ। ਚੱਲ ਜਾ, ਦੇਖ ਲੈ ਕਿਆ ਦੇਖਣਾ।
ਕਿਆ ਕਹਿਣਾ ਤੂੰ? ਨਾ।
ਪਤਾ ਨਹੀਂ ਕਿਆ ਦੇਖਣਾ ਨੇ। ਇੱਕ ਗੱਲ ਹੈਗੀ ਆ ਵੀ ਥੀਏਟਰ ਵਧੀਆ ਬਣ ਗਿਆ।
ਚਾਚੇ ਦਾ ਕਛਹਿਰਾ ਵੀ ਦਿਖਦਾ ਨੀਲਾ ਨੀਲਾ।
ਫੇਰ ਕਿਆ ਹੋ ਗਿਆ? ਕੱਟ ਦਿਓ। ਹਾਂਜੀ, ਮੈਨੂੰ ਤਾਂ ਨੀਂਦ ਆਉਂਦੀ ਹੈ, ਮੈਨੂੰ ਕੋਈ ਇੰਟਰਸਟ ਨਹੀਂ ਹੈਗਾ।
ਆਹ ਕੋਈ ਗੱਲ ਬਣ
ਆਹ MP ਦੀ ਵੋਟਾਂ ਤੇ ਨਹੀਂ ਤਾਂ ਖੜਾ ਆਹ ਬੰਦਾ ਜਿਹੜਾ ਖੜਾ ਕਿੱਥੇ?
ਟੈਂ ਟੈਂ ਟੈਂ, ਕਰਮਜੀਤ ਅਨਮੋਲ।
ਪਰ ਹਾਰ ਗਿਆ ਨਾ।
ਨੀ ਮੈਂ ਸੱਸ ਕੁੱਟਣੀ ਦੂਸਰੇ ਨੰਬਰ ਵਾਲੀ ਵੀ ਆ ਗਈ।
ਇਹ ਕਿੱਦਣ ਰਿਲੀਜ਼ ਹੋਣੀ ਹੈ?
ਇਹਨਾਂ ਨੇ ਇੱਕ ਨਹੀਂ ਲੋਕਾਂ ਨੂੰ ਇਹੋ ਜਿਹੀਆਂ ਫਿਲਮਾਂ ਦਿਖਾ ਦਿਖਾ ਕੇ ਸੱਚੀ ਸੱਚਾਂ ਕਟਾ ਦਿੱਤੀਆਂ।
7 ਜੂਨ ਨੂੰ ਰਿਲੀਜ਼ ਹੋਣੀ ਆ ਇਹ।
ਵਾਹਿਗੁਰੂ ਸਤਿਨਾਮ।
ਲੈ, ਆ ਕੀ ਕਰਦੀ ਫਿਰੀ ਜਾਂਦੀ ਆ?
ਓਏ, ਓਏ, ਕਿੱਥੇ ਆ ਗਿਆ? ਫਿਲਮ ਦੇਖਣਾ ਹੈ? ਇਹ ਤਾਂ ਤੇਰੀ ਟਿਕਟ ਨਹੀਂ ਲੱਗਦੀ ਪੁੱਤ। ਇਹਦੇ ਨਾਲ।
ਤੂੰ ਤਾਂ ਫ੍ਰੀ ਐ।
ਹਾਂ।
ਫ੍ਰੀ ਐ ਇਹ, ਮੈਂ ਕਿਹਾ।
ਉਹਨਾਂ ਨੂੰ ਪਤਾ ਵੀ ਇਹਨੇ ਫਿਲਮ,
ਅਮਿਤਾਭ ਬੱਚਨ।
ਉਹਨਾਂ ਨੂੰ ਪਤਾ ਵੀ ਇਹਨੇ ਫਿਲਮ ਦੇਖਣ ਨਹੀਂ ਦੇਣੀ ਹੈਗੀ। ਤਾਂ ਕਰਕੇ ਇਹਦੀ ਟਿਕਟ ਨਹੀਂ ਮਿਲੀ। ਜਦ ਤੇ ਸਮਝਣ ਲੱਗ ਗਈ, ਫੇਰ ਦੇਖਿਆ ਕਰੂਗੀ।
ਹਾਂ, ਬਿਲਕੁਲ ਸਹੀ ਗੱਲ ਆ।
ਹਾਂ ਪੁੱਤ।
ਤੇ ਇੱਧਰ ਹੈਗਾ ਜੀ ਸਾਡਾ ਖਾਣ ਪੀਣ ਦਾ ਕਾਰਨਰ, ਠੀਕ ਆ। ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਆਪਣਾ ਇਹ ਕਹਿਣ ਦਾ ਭਾਵ ਥੀਏਟਰ ਹੈ ਜੀ। ਥੋੜਾ ਟਾਈਮ ਤੱਕ ਮਿਲਦੇ ਆ। ਚਲੋ ਚਲੋ, ਫੋਟੋ ਖਿੱਚਣ ਤੋਂ ਬਾਅਦ ਅਸੀਂ ਜਾ ਰਹੇ ਹਾਂ ਜੀ ਅੰਦਰ। ਸਾਡੀ ਆ ਗਈ ਜੀ ਵਾਰੀ। ਚਲੋ।
ਆ ਜਾਓ ਜੀ, 2 ਨੰਬਰ। ਇਹ ਤਾਂ ਰੋਡੇ ਕਾਲਜ 0 ਕਿਲੋਮੀਟਰ ਤੇ ਥੱਲੇ ਪਿਆ।
ਚਲੋ ਦੇਖਦੇ ਹਾਂ।
ਉਹਨਾਂ ਨੇ ਬਾਬਾ ਜੀ ਤਾਂ ਇੱਥੇ ਕਹਿੰਦੇ ਤੇ ਵੀ ਜਾਓ।
ਖੜ ਜਾ, ਪੁੱਛਾਂ।
ਪੁੱਛ ਲਓ, ਚਲੇ ਗਏ ਅੰਦਰ।
ਚਲੇ ਗਏ ਹੋ।
ਉਹ ਨਾ ਕਿਸੇ ਹੋਰ ਘਰ, ਹੋਰ ਦੇਸ਼ ਚ ਪਹੁੰਚਾ ਦੇਵੇ। ਆ ਜਾਓ।
ਬਹੁਤ ਜ਼ਿਆਦਾ ਤੇਜ਼ ਹੋ ਗਿਆ।
ਕਿੰਨਾ ਟਿਕਟ ਨੰਬਰ ਕਿੰਨਾ ਆਪਣਾ ਭਲਾ?
ਕੁਛ ਨਹੀਂ ਬੋਲਦੇ, ਟੈਨਸ਼ਨ not, ਕੋਈ ਵੀ ਨਹੀਂ ਹੈਗਾ ਜਦ ਉੱਪਰ, ਕਿਹਨੇ ਬੋਲਣਾ ਹੈ?
ਡਿੰਗ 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 ਡਿੰਗ। ਅੱਜ ਅਸੀਂ ਪੂਰਾ ਸਿਨੇਮਾ ਹਾਲ ਬੁੱਕ ਕਰ ਲਿਆ, ਕੋਈ ਹੋਰ ਆਊਗਾ ਨਹੀਂ, ਅਸੀਂ ਉਹ ਦੇਖੂਗੇ ਫਿਲਮ ਇਕੱਲੇ ਹੀ। ਟਿਕਟ ਨੰਬਰ ਕਿੰਨਾ? ਪਹਿਲਾਂ ਮੈਨੂੰ ਟਿਕਟ ਨੰਬਰ ਦੱਸੋ। ਤੈਂ ਨੱਚਣਾ ਨਹੀਂ, ਮੈਂ ਨੱਚਣਾ।
ਅੱਛਾ, ਸਾਰਾ ਹੀ ਆਪਣਾ।
ਚੱਲ ਆ ਨੱਚੀ।
5C9।
5C ਕਿਹਾ, ਥੋੜੇ ਜਿਹਾ ਸਿੱਖ ਲਓ ਕੁਛ। 5C, 5C, 5।
ਉਹ ਜਿੱਥੇ ਮਰਜ਼ੀ ਬਹਿ ਜਾਓ।
ਉਹ ਇੱਥੇ ਆ।
ਚਲੋ ਉੱਪਰ ਭਾਈ।
ਸਾਰਾ ਦਾ
ਸਾਰੇ ਹੀ ਬੁੱਕ ਕਰਾ ਲਿਆ ਸੀ।
ਆਏ, ਹੋਰ ਕੋਈ ਨਹੀਂ ਆਇਆ।
ਹਾਂ।
ਚਲੋ ਵਧੀਆ ਵਧੀਆ, ਦੇਖੋ ਤੁਸੀਂ ਵਧੀਆ ਢੰਗ ਨਾਲ ਮੂਵੀ। ਰੀਤ ਆ ਜਾ ਪੁੱਤ।
ਸੁਣਦੇ ਨਹੀਂ?
ਹਾਂਜੀ।
ਤੁਸੀਂ ਇੱਧਰ ਆਏ ਦੀਦੀ, ਉਰੇ ਡੈਡੀ, ਉਰੇ ਤੇ ਆਪਣੀਆਂ ਨਾਂ ਤੱਕ।
ਕਰਨ।
ਉਰੇ ਕਿਹੜੇ ਕਿਸੇ ਨੇ ਆਉਣਾ, ਜਿੱਥੇ ਮਰਜ਼ੀ ਬੈਠ ਜਾਓ।
ਬਹਿ ਜਾਓ ਜਿੱਥੇ ਜੀ ਕਰਦਾ ਯਾਰ। ਹਾਂ, ਤੁਹਾਡੇ ਵਾਸਤੇ ਸਾਰਾ ਹਾਲ ਬੁੱਕ ਕਰਾਤਾ ਮੈਂ, ਹੁਣ ਦੱਸੋ ਕਿਆ ਕਰਾਂ?
ਰੀਤ ਕਿੱਥੇ ਆ? ਰੀਤ।
ਸ਼ੁਭ ਆ ਖੜੀ ਹੈ ਇੱਧਰ, ਆ ਜਾ।
ਆ ਚਲੀਏ, ਹਾਲ ਤਾਂ ਇਹਨਾਂ ਨੇ ਬੁੱਕ ਕਰਵਾਇਆ।
ਨਹੀਂ ਨਹੀਂ ਅੰਕਲ ਜੀ, ਅਸੀਂ ਤੁਹਾਨੂੰ ਵੀ ਪਰਮਿਸ਼ਨ ਦਿੰਦੇ, ਤੁਸੀਂ ਵੀ ਬੈਠ ਸਕਦੇ ਆ।
ਸਾਡੇ ਫੈਮਿਲੀ ਮੈਂਬਰ ਹੈ ਜੀ ਤੁਸੀਂ ਵੀ।
ਠੀਕ ਹੈ। ਸ਼ੁਭ ਕਿੱਥੇ ਗਈ? ਚੱਲ ਬੈਠ।
ਨੰਬਰ ਹੈ ਕਿ ਉਧਰ ਸੀਟਾਂ ਨੰਬਰ।
ਵਾਓ, ਕਿੰਨੀ ਵੱਡੀ ਸਕਰੀਨ! ਇੱਥੇ ਤੇ ਬਹਿ ਕੇ ਤੁਹਾਡੀ ਗਰਦਨਾਂ ਨਾ ਦੁਖਣ।
ਮੈਨੂੰ ਲੱਗਦਾ।
ਉਹ ਦੁਖੂ ਬਾ, ਹੱਦ ਹੋ ਗਈ। ਤੁਸੀਂ ਤਾਂ ਜਮੀ ਐਂ ਕਹਿੰਦੇ ਵੀ ਅਸੀਂ ਤਾਂ ਪਤਾ ਨਹੀਂ ਬੈੱਡਾਂ ਪਰ ਤੋਂ ਉੱਠ ਕੇ ਆਇਆ, ਨਾ ਕਦੇ ਕੋਈ ਕੰਮ ਕਰਿਆ ਨਾ।
ਓ ਨਹੀਂ।
ਹਾਂ, ਫਿਰ ਇਹ ਤਾਂ ਗੱਲ।
ਪਹਿਲਾਂ ਹੀ ਕਿ ਤਾਂ ਆ ਦੇਖੋ ਕਿੰਨੀਆਂ ਸੋਹਣੀਆਂ ਲਾਈਟਾਂ ਬਲੀਆਂ, ਹੁਣ ਸ਼ੁਰੂ ਹੋਊਗਾ ਕੰਮ। ਠੀਕ ਹੈ, ਮਿਲਦੇ ਹਾਂ ਜੀ ਅਸੀਂ ਥੋੜੇ ਟਾਈਮ ਤੱਕ। ਸ਼ੁਭੂ, ਬਾਏ ਕਰ, ਬਾਏ ਕਰ ਦੇ, ਬਾਏ ਕਰ ਦੇ ਪਲੀਜ਼।
ਬਾਏ।
ਅਸੀਂ ਆਏ ਸੀ ਕੋਈ ਕੰਮ, ਇਹਨੇ ਜਾਣਾ ਸੀ ਬਾਥਰੂਮ ਤੇ ਦੇਖਿਆ ਥੱਲੇ ਮੀਂਹ ਮੀਂਹ, ਨੇਰੀਓ ਨੇਰੀ, ਝੱਖੜ ਤੂਫਾਨ। ਆ ਜਾ ਅੰਦਰ। ਚੱਲ ਫਿਰ ਹੁਣ ਚੱਲੀਏ। ਇੱਧਰ ਨੇਰੀ ਦੇ ਕਰਕੇ ਜੀ ਆ ਸਾਰਾ ਸਮਾਨ ਗਿਰ ਗਿਆ ਸੀ, ਕਰਨ ਲੱਗਿਆ ਵਾ ਸਮਾਜ ਸੇਵਾ ਕਰਨ ਸ਼ੁਭੀ। ਇੱਧਰ ਤਿਆਰੀ ਹੈਗੀ ਆ ਜੀ, ਕਹਿੰਦੇ ਕੁਛ ਖਾਣਾ ਪੈਣਾ। ਚਾਚਾ ਨੇ ਵੜਿਆ ਵਾ ਬਾਥਰੂਮ 'ਚ। ਚਲੋ, ਕਹਿੰਦੇ ਸੋਚ ਤਾਂ ਸਕਦੇ ਹੀ ਆ, ਜੇ ਕੁਝ ਖਿਲਾਉਣਾ ਨਹੀਂ ਤਾਂ ਸੋਚ ਤਾਂ ਸਕਦੇ ਹੀ ਆ।
ਆ ਕਿੰਨੇ ਦੇ ਪੈਕੇਟ?
ਆ 35 ਰੁਪਏ ਦਾ ਜੀ।
ਉਹ ਕੁਛ ਪੈਟੀ ਵਗੈਰਾ ਨਹੀਂ ਹੈਗੀਆਂ, ਉਹ ਪੁੱਛਿਓ ਤਾਂ।
ਪੈਟੀ ਵਗੈਰਾ ਹੈਗੀ?
ਪੈਟੀ ਨਹੀਂ ਹੈਗੀ, ਸੈਂਡਵਿਚ ਹੈ, ਬਰਗਰ ਹੈ, ਫਿੰਗਰ ਫਰਾਈਜ਼ ਹੈ।
ਬਰਗਰ ਕਿੰਨੇ ਦਾ?
Finger fries, finger fries.
ਨਾ, ਬਰਗਰ 60 ਰੁਪਏ ਦਾ।
35 ਰੁਪਏ ਦਾ।
ਦੋ ਬਰਗਰ ਬਣਾ ਦਿਓ ਭਾਈ।
ਕਿਹਨੇ ਕਿਹਾ ਬਰਗਰ?
ਨਾ, ਉਹ
ਅੱਛਾ, ਉਹ ਤਾਂ ਉੱਧਰ ਕਹਿਣ ਲੱਗ ਗਏ, ਮੈਂ ਕਿਤੇ ਆਪਾਂ ਨੇ ਕਹਿ ਤਾ।
ਉਹ ਤੋਂ ਫਿਰ ਕਹਿੰਦੇ ਹੋਰ ਤੁਸੀਂ ਬਰਗਰ ਜ਼ਰੂਰੀ
ਅਸੀਂ ਬਰਗਰ ਕਿੱਥੇ ਖਾਣਾ?
ਅਸੀਂ ਕੁਛ
ਪ੍ਰਸਾਦਾ ਛਕਾਊਂਗਾ ਮੈਂ, ਟੈਨਸ਼ਨ ਨਾ ਲਓ। ਲੈ ਲਓ ਕੁਰਕੁਰੇ, ਲੈ ਕੇ ਆ ਜਾਓ ਅੰਦਰ ਪਹਿਲਾਂ ਜੀ।
ਆ ਲੈਣੇ ਕਿ ਰੈੱਡ ਲੈਣੇ ਆ? ਹੁਣ ਦੇਖ ਲਓ।
हम
ਇੱਕ ਰੀਤ ਨੂੰ ਆ ਲੈ ਲਓ ਬਸ।
ਮੈਨੂੰ ਵੀ ਰੈੱਡ ਲੈ ਦਿਓ ਜੇ ਦਵਾਉਣੇ ਆ।
ਸਾਰ ਤੂੰ ਵੰਡ ਕੇ ਉਹਦੇ ਨਾਲ ਹੀ ਖਾ ਲਈ।
ਚੱਲ ਠੀਕ ਆ, ਉਹਨੂੰ ਕਹਿ ਦਿਓ ਵੀ ਦੇ ਦੇਵੇ, ਦਿੰਦਾ ਨਹੀਂ ਮੈਨੂੰ ਉਹ। ਤੁਸੀਂ ਰਹਿਣ ਦਿਓ ਪੀਸ਼, ਤੁਸੀਂ ਰਹਿਣ ਦਿਓ। ਇੱਧਰ ਦੇਖ ਚਾਚੇ, ਗੱਡੀ ਆ।
ਚਲੋ ਆ ਜਾਓ, ਫਿਲਮ ਸ਼ੁਰੂ ਹੋ ਗਈ।
ਲੈ ਲਓ ਫਟਾਫਟ।
ਇੱਕ ਪੈਕਟ ਲੈ ਲਓ ਜਿਹੜਾ।
ਇੱਕ ਆ ਲੈ ਲਓ, ਇੱਕ ਹੋਰ।
120 ਦਾ ਪੌਪਕੌਰਨ ਲੈ ਲਿਆ।
ਫਨ ਫਲਿਪਸ।
ਕਹਿੰਦੇ 120 ਦਾ ਪੌਪਕੌਰਨ ਲੈ ਲਓ।
ਮੇਰੇ ਨਾਲ ਸ਼ੇਅਰ ਕਰਨੇ ਆ ਇਹ।
ਆ ਲਓ, ਆ ਲਓ।
ਚਲੋ ਚਲੋ ਫਿਰ ਚਲੋ।
ਸੋਨੇ ਦੀ ਵਾਲੀ ਡਿਸਕੋ, ਤੇਰੀ ਅੱਖ ਵੀ ਡਿਸਕੋ, ਲੱਕ ਵੀ ਡਿਸਕੋ, ਸਾਰੀਆਂ ਚੀਜ਼ਾਂ ਡਿਸਕੋ।
ਹੋ ਗਿਆ ਜੀ ਮੌਸਮ ਬਹੁਤ ਹੀ ਜ਼ਿਆਦਾ ਠੰਡਾ, ਮੀਂਹ ਗਿਆ ਜੀ ਬਾਹਰ ਪੈ। ਇੱਧਰ ਤਾਂ ਪਤਾ ਹੀ ਨਹੀਂ ਲੱਗਿਆ, ਇਹ ਕਹੀ ਗਏ, ਕਹਿੰਦੇ ਹਾਂ ਮੌਸਮ ਅੱਜ ਠੰਡਾ। ਅਸੀਂ ਕਿਹਾ ਮੰਮੀ ਅੱਜ ਮੀਂਹ ਪੈ ਲਿਆ। ਹੈਂ? ਮੀਂਹ ਪੈ ਲਿਆ।
ਮੀਂਹ ਪੈ ਲਿਆ। ਫਿਲਮ ਬਹੁਤ ਵਧੀਆ ਸੀ। ਬਹੁਤ ਵਧੀਆ ਮੈਸੇਜ ਦਿੱਤੀ ਹੈ ਫਿਲਮ ਦੇ ਵਿੱਚ ਵੀ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਕੇਅਰ ਕਰਨਾ। ਹਰ ਇੱਕ ਮਸਲੇ ਦਾ ਹੱਲ ਥੱਪੜ ਧਰਨਾ ਹੀ ਨਹੀਂ ਹੁੰਦਾ ਵੀ ਆਪਣੇ ਜਵਾਕ ਦਾ ਥੱਪੜ ਧਰਤਾ ਜਾਂ ਝਿੜਕਤਾ।
ਮੈਨੂੰ ਖੁਦ ਨੂੰ ਬਹੁਤ ਫੀਲ ਹੋਇਆ, ਮੈਂ ਕਰਨ ਨੂੰ ਜਦੇ ਗਾਲਾਂ ਕੱਢ ਦਿੰਦੀ ਆ, ਮੈਨੂੰ ਖੁਦ ਨੂੰ ਬਹੁਤ ਫੀਲ ਹੋਇਆ।
ਕਿ ਨਾ ਵੀ ਜਦੋਂ ਤੱਕ ਬੱਚਾ ਆਪਣੇ ਦਿਮਾਗ ਨਾਲ ਚੱਲਣਾ ਸ਼ੁਰੂ ਕਰਦਾ, ਉਸੇ ਟਾਈਮ ਸਾਡਾ ਹੱਥ ਚੱਲਣਾ ਸ਼ੁਰੂ ਹੋ ਜਾਂਦਾ।
ਹਾਂ, ਬਿਲਕੁਲ ਸਹੀ ਗੱਲ ਹੈ।
ਬੱਚਾ ਸਾਡੇ ਕਹਿਣ 'ਚ ਤਾਂ ਬੱਚਾ ਹੁੰਦਾ, ਜਦੋਂ ਸਾਡੇ ਕਹਿਣ ਤੋਂ ਬਾਅਦ ਆਪਣਾ ਦਿਮਾਗ ਵਰਤਣਾ ਸ਼ੁਰੂ ਕਰਦਾ, ਫਿਰ ਸਾਨੂੰ ਹੋਣੀ ਤਕਲੀਫ ਸ਼ੁਰੂ ਉਹ ਅਸੀਂ ਕਰਨੀ ਨਹੀਂ, ਉਹਨੂੰ ਕਿਵੇਂ ਹੈਂਡਲ ਕਰਨਾ, ਉਹ ਫਿਲਮ ਦੇ ਵਿੱਚ ਦੱਸਿਆ ਗਿਆ।
ਹੋ ਜਾਂਦੀ ਹੈ। ਦੱਸਿਆ ਗਿਆ। ਹੁਣ ਉੜਦੇ ਜਾ ਰਹੇ ਹਾਂ ਹੁਣ ਅਸੀਂ। ਚਲੋ ਚਲੋ।
ਬਹੁਤ ਫਿਲਮ ਦੇਖਦੇ ਦੇਖਦੇ ਜੀ 2 ਘੰਟੇ ਪੂਰਾ ਤੂਫਾਨ ਚੱਲਿਆ, ਮੀਂਹ ਪੈ ਲਿਆ, ਘਰ ਦੇ ਹਾਲਾਤ ਕਿੱਦਾਂ ਦੇ ਹੋਣਗੇ, ਕਿੱਦਾਂ ਦੇ ਨਹੀਂ,
ਉਹ ਜਾ ਕੇ ਪਤਾ ਲੱਗੂਗਾ ਹੁਣ।
ਜਾ ਕੇ ਪਤਾ ਲੱਗੂਗਾ। ਹੁਣ ਤਾਂ ਟੈਨਸ਼ਨ ਫ੍ਰੀ। ਜਿਹੜੀ ਫੋਨ ਤਾਂ ਮੈਨੂੰ ਕਈ ਵਾਲੇ ਬੈਠੇ ਬੈਠੇ ਨੂੰ ਹੈਂ, ਤੇ ਚਲੋ ਹੁਣ ਜੋ ਮੈਂ ਵਾਹਿਗੁਰੂ ਨੂੰ ਮਨਜ਼ੂਰ ਹੋਣਾ ਤਾਂ ਉਹ ਆ ਸਾਡੇ ਹੱਥ 'ਚ ਕੁਛ ਨਹੀਂ, ਅਸੀਂ ਮੂਵੀ ਇੰਜੋਏ ਕੀਤੀ ਕਰ ਤੇ ਹੁਣ ਚੱਲਦੇ ਹਾਂ ਜੀ ਘਰ ਨੂੰ।
ਹੋ ਲਿਆ। ਓਕੇ ਜੀ ਫਿਰ।
ਅਗਲੇ ਬਲੌਗ ਦਾ।
Bye bye.